ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸਾਰੇ ਕਿਵੇਂ ਹੋ ਜੀ? ਠੀਕ ਠਾਕ ਹੋ? ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅੱਜ ਬਹੁਤ ਹੀ ਵਧੀਆ ਆਫਰ ਲੈ ਕੇ ਆਈ ਹਾਂ ਤੁਹਾਡੇ ਲਈ, ਬਹੁਤ ਜ਼ਿਆਦਾ ਵਧੀਆ, ਕਾਫੀ ਟਾਈਮ ਤੋਂ ਬਾਅਦ ਲੈ ਕੇ ਆਈ ਹਾਂ। ਇਹ ਹੈਗੇ ਜੀ ਮਸਲੀਨ ਦਾ ਸ਼ਰਟ ਰਹੇਗਾ, ਕਾਟਨ ਦੀ ਬਾਟਮ ਰਹੇਗੀ, ਠੀਕ ਹੈ ਜੀ। Printed shirt and plain white colour the bottom ਰਹਿਣ ਵਾਲੀ ਹੈ ਸਭ ਦੀ, 2.5-2.5 ਮੀਟਰ ਦੀ ਕੱਟ ਹੋਏਗੀ। ਤੇ ਇਸ ਵਿੱਚ ਆਫਰ ਇਹ ਹੈ, ਇਹ ਤੁਹਾਨੂੰ ਬਾਏ 1 ਗੈਟ 2 ਫ੍ਰੀ ਮਿਲੇਗਾ। ਹਾਂਜੀ, ਬਾਏ 1 ਗੈਟ 2 ਫ੍ਰੀ ਮਿਲੇਗਾ। ਪ੍ਰਾਈਸ ਸਕਰੀਨ ਤੇ ਮੈਂਸ਼ਨ ਆ, 680 ਦੇ 3 ਸੂਟ ਹੋਣਗੇ। ਸ਼ਿਪਿੰਗ ਵੀ ਇਸ ਦੀ ਬਿਲਕੁਲ ਫ੍ਰੀ ਰਹਿਣ ਵਾਲੀ ਹੈ ਜੀ। ਹਾਂਜੀ, ਬਹੁਤ ਹੀ ਸੋਹਣੇ ਕਲਰਸ ਆ, ਪ੍ਰਿੰਟ ਬਹੁਤ ਹੀ ਪਿਆਰੇ ਹੈ ਜੀ। ਮਸਲੀਨ ਕਾਟਨ ਦਾ ਸ਼ਰਟ, ਸ਼ਾਈਨ ਵਾਲਾ ਸ਼ਰਟ ਹੋਏਗਾ, ਨਾਲ ਜਿਹੜੀ ਇਸ ਦੀ ਬਾਟਮ ਹੈ ਉਹ ਵੀ ਕਾਟਨ ਦੀ ਰਹਿਣ ਵਾਲੀ ਹੈ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ, ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਬਹੁਤ ਅੱਛੇ ਨੇ। ਤੁਸੀਂ ਇਸ ਦਾ ਮਤਲਬ ਫਰੋਕ ਸੂਟ ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਜਾਂ ਆਪਣੇ ਤਰੀਕੇ ਨਾਲ ਕਿਸੇ ਵੀ ਤਰੀਕੇ ਨਾਲ ਇਸ ਨੂੰ ਯੂਜ਼ ਕਰ ਸਕਦੇ ਹੋ। ਬਾਕੀ ਤੁਸੀਂ ਸੇਮ ਕਲਰ ਦੇ ਦੋ ਸੂਟ ਵੀ ਲੈ ਸਕਦੇ ਹੋ, ਫਿਰ ਉਸਨੂੰ ਆਪਣੇ ਤਰੀਕੇ ਨਾਲ ਬਣਾ ਸਕਦੇ ਹੋ, ਆਲ ਓਵਰ ਬਣਾਉਣਾ ਹੋਏ ਤਾਂ, ਕਿਉਂਕਿ ਜਿਹੜਾ ਵਾਈਟ ਫੈਬਰਿਕ ਆ ਉਹ ਤਾਂ ਕਿਤੇ ਨਾ ਕਿਤੇ ਕੰਮ ਆ ਹੀ ਜਾਂਦਾ ਹੈਗਾ। ਸੋ ਜਿਨ੍ਹਾਂ ਨੇ ਜੋ ਵੀ ਲੈਣਾ ਹੈਗਾ, ਦੋ ਸੂਟ ਤੁਹਾਡੀ ਪਸੰਦ ਦੇ ਆਉਣਗੇ, ਤੀਸਰਾ ਸਾਡੇ ਵੱਲੋਂ ਭੇਜਿਆ ਜਾਏਗਾ। ਤਾਂ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਜੀ ਐਂਡ ਪ੍ਰਾਈਜ਼ ਵੀ ਬਹੁਤ ਹੀ ਰੀਜ਼ਨੇਬਲ ਹੈਗਾ ਤੇ ਸ਼ਿਪਿੰਗ ਵੀ ਫ੍ਰੀ ਰਹਿਣ ਵਾਲੀ ਹੈਗੀ ਆ। ਸੋ ਜਿਨ੍ਹਾਂ ਨੇ ਆਰਡਰ ਕਰਨੇ ਆ, ਜਲਦੀ ਜਲਦੀ ਕਰ ਲਿਆ ਜੀ। ਸਕਰੀਨਸ਼ਾਟ ਲੈ ਕੇ ਨੰਬਰ ਜੋ ਮੈਂ ਦਿੱਤਾ ਹੋਇਆ ਹੈਗਾ 9988750138 ਤੇ ਕੰਟੈਕਟ ਕਰਿਆ ਜੇ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਹਾਂਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਆਨਲਾਈਨ ਹੀ ਕਰਨੀ ਪਏਗੀ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਕਰ ਲਿਆ ਜੀ ਇਹਨਾਂ ਨਾਲ। ਐਂਡ ਸੈਕਿੰਡ ਆਫਰ ਰਹਿਣ ਵਾਲਾ ਹੈ, ਪਿਓਰ ਮਸਲੀਨ ਕਾਟਨ ਦੇ ਸੂਟਸ ਰਹਿਣ ਵਾਲੇ ਨੇ ਇਹ। ਇਹ ਵੀ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੇ ਪ੍ਰਿੰਟ ਬੜੇ ਹੀ ਪਿਆਰੇ ਨੇ, ਤੁਸੀਂ ਦੇਖ ਸਕਦੇ ਹੋ। ਇਸ ਦੀ ਬਾਟਮ ਤੇ ਵੀ ਸ਼ੈਡੋ ਪ੍ਰਿੰਟ ਕੀਤਾ ਹੋਇਆ ਹੈਗਾ, ਜਿਹੜਾ ਆਪਣਾ ਸ਼ਰਟ ਦਾ ਪ੍ਰਿੰਟ ਹੈ, ਸੇਮ ਸ਼ੈਡੋ ਪ੍ਰਿੰਟ ਬਾਟਮ ਤੇ ਹੈਗਾ ਕਈਆਂ ਦੇ। ਤਾਂ ਇਸ ਵਿੱਚ ਵੀ ਆਫਰ ਹੈਗੀ ਜੀ 699 ਦੇ ਦੋ ਸੂਟ, ਜਿਹੜੇ ਮਰਜ਼ੀ ਲਓਗੇ ਇਹਨਾਂ ਦੇ ਵਿੱਚੋਂ। ਇਹ ਦੋ ਨੇ ਜੋ ਪਹਿਲਾਂ ਤੁਹਾਨੂੰ ਦਿਖਾ ਰਹੇ ਸੀਗੇ, ਫਰੋਕ ਸਟਾਈਲ ਜਿਹੜਾ ਮਤਲਬ ਤੁਹਾਨੂੰ ਦਿਖ ਰਿਹਾ ਸੀਗਾ, ਉਹ ਤਿੰਨ ਆਉਣਗੇ, ਇਹ ਦੋ ਆਉਣਗੇ। 699 ਦੇ ਦੋ ਹੈਗੇ ਆ। ਕਲਰਸ ਇਸ ਵਿੱਚ ਤੁਸੀਂ ਚੈੱਕ ਕਰ ਲਓ ਜਿਹੜੇ ਵੀ ਇਹ ਦੇਖ ਸਕਦੇ ਹੈਗੇ ਹੋ ਤੁਸੀਂ। ਯੈਲੋ ਮਸਟਰਡ ਹੈਗਾ, ਨੈਕਸਟ ਲੈਵੈਂਡਰ ਸ਼ੇਡ ਹੈਗਾ, ਨੈਕਸਟ ਹੈ ਗ੍ਰੇ ਬਲੈਕ ਟੋਨ ਦੇ ਵਿੱਚ ਹੈਗਾ, ਬੜਾ ਪਿਆਰਾ ਕਲਰ। ਸੋ ਜਿਨ੍ਹਾਂ ਨੂੰ ਜਿਹੜਾ ਵੀ ਕਲਰ ਪਸੰਦ ਹੈ, ਉਹਦਾ ਸਕਰੀਨਸ਼ਾਟ ਲੈਣਾ ਹੈ ਤੁਸੀਂ। ਕਈ ਕਸਟਮਰਸ ਦੇ, ਵਿਊਅਰਸ ਦੇ ਮੈਸੇਜ ਆਉਂਦੇ, ਆਰਡਰ ਕਿਵੇਂ ਕਰਨਾ। ਆਰਡਰ ਕਰਨਾ ਕੀ ਹੈ ਜੀ? ਸਭ ਤੋਂ ਪਹਿਲਾਂ ਤਾਂ ਤੁਸੀਂ ਮੇਰਾ ਜੋ ਸਕਰੀਨ 'ਤੇ ਨੰਬਰ ਚੱਲ ਰਿਹਾ, ਉਸਨੂੰ ਸੇਵ ਕਰ ਲਓ, ਠੀਕ ਹੈ ਜੀ। ਫਿਰ ਸਕਰੀਨਸ਼ਾਟ ਲਓ ਜੋ ਸੂਟ ਤੁਹਾਨੂੰ ਪਸੰਦ ਆ, ਤਾਂ WhatsApp 'ਤੇ ਮੈਨੂੰ ਉਹ ਵਾਲਾ ਸਕਰੀਨਸ਼ਾਟ ਜਾਂ ਜੋ ਸੂਟ ਤੁਹਾਨੂੰ ਪਸੰਦ ਆ ਉਸ ਦੀ ਫੋਟੋ ਮੈਨੂੰ ਸੈਂਡ ਕਰੋ। ਅਗਰ ਤੁਹਾਨੂੰ ਪਸੰਦ ਹੈ, ਅਗਰ ਉਹ ਅਵੇਲੇਬਲ ਹੋਇਆ, ਮਤਲਬ ਉਸ ਟਾਈਮ ਹੋਇਆ ਜਦ ਤੁਸੀਂ ਆਰਡਰ ਪਲੇਸ ਕਰ ਰਹੇ ਹੋ, ਤਾਂ ਉਸ ਤੋਂ ਬਾਅਦ ਤੁਸੀਂ ਆਪਣਾ ਐਡਰੈਸ ਭੇਜਣਾ। ਪ੍ਰੋਪਰ ਐਡਰੈਸ ਹੋਣਾ ਚਾਹੀਦਾ, ਪਿੰਨ ਕੋਡ ਵਗੈਰਾ ਬਿਲਕੁਲ ਸਹੀ ਹੋਣਾ ਚਾਹੀਦਾ ਅਤੇ ਪੇਮੈਂਟ ਔਨਲਾਈਨ ਹੀ ਹੋਏਗੀ। ਗੂਗਲ ਪੇ, ਫੋਨਪੇ, ਪੇਟੀਐਮ ਜਾਂ ਡਾਇਰੈਕਟ ਅਕਾਊਂਟ 'ਚ ਵੀ ਪਵਾ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤਾਂ ਪੇਮੈਂਟ ਕਰਕੇ ਜਿਹੜਾ ਤੁਹਾਡਾ ਔਡਰ ਹੈ ਕਨਫਰਮ ਹੋ ਜਾਏਗਾ ਜੀ। 7 ਡੇ ਵਰਕਿੰਗ 7 ਡੇਜ਼ ਦੇ ਵਿੱਚ ਤੁਹਾਨੂੰ ਪਾਰਸਲ ਰਿਸੀਵ ਹੋ ਜਾਏਗਾ ਜੀ ਅਤੇ ਟਰੈਕਿੰਗ ਵੀ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਏਗੀ ਅਗਰ ਮਿਲ ਜਾਏਗੀ। ਕਈ ਵਾਰ ਜਲਦੀ ਆ ਜਾਂਦੀ ਹੈ, ਕਈ ਵਾਰ ਨਹੀਂ ਆ ਪਾਉਂਦੀ। ਸੋ ਜਿਨ੍ਹਾਂ ਨੇ ਜਿਹੜਾ ਵੀ ਸੂਟ ਦਾ ਔਡਰ ਕਰਨਾ, ਜਲਦੀ ਕਰ ਸਕਦੇ ਹੋ। Thank you video ਦੇਖਣ ਲਈ।